ਅਮਰੀਕਾ ਤੇ ਭਾਰਤ ਦੇ ਵਿਚਾਲੇ ਚੱਲਦੀ ਸ਼ਬਦੀ ਜੰਗ ਦੇ ਦੌਰਾਨ ਆਖਿਰ ਅਮਰੀਕਾ ਨੇ ਭਾਰਤ ਦੇ ਉੱਪਰ ਟੈਰਿਫ ਲਾ ਦਿੱਤਾ। ਅਮਰੀਕੀ ਰਾਸ਼ਟਰਪਤੀ donald trump ਨੇ ਬੀਤੀ ਕੱਲ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਟੈਰਿਫ ਵਾਲੇ ਕਾਗਜ਼ਾਂ ਦੇ ਉੱਪਰ ਦਸਤਖਤ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਪੱਚੀ ਪ੍ਰਤੀਸ਼ਤ ਜ਼ਿਆਦਾ, ਯਾਨੀ ਕਿ ਪ੍ਰਤੀ ਪੱਚੀ ਪ੍ਰਤੀਸ਼ਤ ਦੀ ਉਹਨਾਂ ਨੇ ਗੱਲ ਕੀਤੀ ਸੀ ਤੇ ਉਸ ਦੇ ਉੱਪਰ ਪ੍ਰਤੀ ਪੱਚੀ ਪ੍ਰਤੀਸ਼ਤ ਹੋਰ ਜਿਹੜਾ ਟੈਰਿਫ ਵਧਾ ਦਿੱਤਾ। ਤਾਂ ਹੁਣ ਭਾਰਤ ਦੇ ਉੱਪਰ ਪੰਜਾਹ ਪ੍ਰਤੀਸ਼ਤ ਟੈਰਿਫ ਅਮਰੀਕਾ ਵੱਲੋਂ ਲਾਇਆ ਗਿਆ। ਇਹ ਟੈਰਿਫ ਲਾਉਣ ਤੋਂ ਪਹਿਲਾਂ ਅਮਰੀਕਾ ਨੇ ਇੱਕ ਵਾਰ ਫਿਰ ਭਾਰਤ ਨੂੰ ਗੱਲਬਾਤ ਦੇ ਜ਼ਰੀਏ ਕਿਹਾ ਸੀ ਕਿ ਤੁਸੀਂ ਰੂਸ ਨਾਲ ਜਿਹੜਾ ਤੇਲ ਦਾ ਵਪਾਰ ਕਰਦੇ ਹੋ, ਰੂਸ ਤੋਂ ਜਿਹੜਾ ਤੇਲ ਲੈਂਦੇ ਹੋ, ਉਹ ਲੈਣਾ ਬੰਦ ਕਰ ਦਿਓ, ਨਹੀਂ ਅਸੀਂ ਤੁਹਾਡੇ ਤੇ ਟੈਰਿਫ ਬਹੁਤ ਜ਼ਿਆਦਾ ਵਧਾ ਦੇਵਾਂਗੇ। ਤੇ ਆਖਰ ਭਾਰਤ ਨੇ ਜਿਹੜਾ ਹੈਗਾ ਰੂਸ ਨਾਲ ਉਹ ਸਮਝੌਤਾ ਆਪਣਾ ਨਹੀਂ ਰੱਦ ਕੀਤਾ ਤੇ ਅਮਰੀਕਾ ਨੇ ਇਸੇ ਖੁੰਦਕ ਦੇ ਚੱਲਦਿਆਂ, ਇਸੇ ਗੱਲ ਦੇ ਚੱਲਦਿਆਂ ਕਿ ਭਾਰਤ ਰੂਸ ਤੋਂ ਤੇਲ ਕਿਉਂ ਖਰੀਦਦਾ ਹੈ, ਤਾਂ ਪੰਜਾਹ ਪਰਸੈਂਟ ਜਿਹੜਾ ਭਾਰਤ ਦੇ ਉੱਪਰ ਟੈਰਿਫ ਲਾ ਦਿੱਤਾ। ਜਦ ਕਿ ਟੈਰਿਫ ਲਾਉਣ ਤੋਂ ਬਾਅਦ ਜਦੋਂ ਵਾਈਟ ਹਾਊਸ ਤੇ ਇੱਕ ਪ੍ਰੈਸ ਕਾਨਫਰੰਸ ਹੋਈ ਤੇ ਪੱਤਰਕਾਰਾਂ ਨੇ ਟਰੰਪ ਨੂੰ ਇਹ ਸਵਾਲ ਪੁੱਛਿਆ ਕਿ ਜਿਹੜਾ ਭਾਰਤ ਹੈ, ਭਾਰਤ ਸਮੇਤ ਹੋਰ ਵੀ ਬਹੁਤ ਸਾਰੇ ਦੇਸ਼ ਨੇ, ਚੀਨ ਵੀ ਹੈ, ਜਿਹੜੇ ਰੂਸ ਤੋਂ ਤੇਲ ਖਰੀਦਦੇ ਨੇ, ਫਿਰ ਸਿਰਫ ਭਾਰਤ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ? ਤਾਂ ਉਹਨਾਂ ਨੇ ਇਸ ਗੱਲ ਦਾ ਜਵਾਬ ਸਿਰਫ ਇੰਨਾ ਕੁ ਹੀ ਦਿੱਤਾ ਕਿ ਹਾਲੇ ਤਾਂ ਸਿਰਫ ਅੱਠ ਘੰਟੇ ਹੋਏ ਨੇ, ਅੱਗੇ ਅੱਗੇ ਦੇਖੋ ਕੀ ਹੁੰਦਾ। ਸੋ ਇਸ ਤੋਂ ਸਿੱਧ ਹੁੰਦਾ ਕਿ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ donald trump ਨੇ, ਉਹਨਾਂ ਦਾ ਅੱਗੇ ਹੋਰ ਕੀ ਮਕਸਦ ਹੈ, ਕੀ ਨਿਸ਼ਾਨੇ ਨੇ, ਉਹ ਦੇਖਣਾ ਹੋਵੇਗਾ। ਪਰ ਇੱਕ ਜਿਹੜਾ ਵੱਡਾ ਸਵਾਲ ਉਹ ਇਹ ਆ ਕਿ ਪੂਰੇ Asia ਮਹਾਦੀਪ ਦੇ ਵਿੱਚ, ਪੂਰੇ Asia ਦੇ ਵਿੱਚ ਭਾਰਤ ਇੱਕੋ ਇੱਕ ਇਹੋ ਜਿਹਾ ਦੇਸ਼ ਹੈ ਜਿਹਦੇ ਉੱਪਰ ਸਭ ਤੋਂ ਵੱਧ ਟੈਰਿਫ ਲਾਇਆ ਹੋਇਆ। ਘੱਟੋ ਘੱਟ ਟੈਰਿਫ ਜਿਹੜਾ ਹੈਗਾ ਉਹ ਕਿਹੜੇ ਦੇਸ਼ ਦੇ ਉੱਪਰ ਲਾਇਆ ਹੋਇਆ ਔਰ ਵੱਧ ਤੋਂ ਵੱਧ ਟੈਰਿਫ ਭਾਰਤ ਦੇ ਉੱਪਰ ਲਾਇਆ ਹੋਇਆ ਹੈ। ਇਕੱਲੇ ਇਕੱਲੇ ਦੇਸ਼ ਦੀ ਆਪਾਂ ਗੱਲਬਾਤ ਕਰਾਂਗੇ। ਯੂਏਈ ਦੇ ਉੱਪਰ ਦਸ ਪਰਸੈਂਟ ਜਿਹੜਾ ਟੈਰਿਫ ਲਾਇਆ ਹੋਇਆ ਅਮਰੀਕਾ ਵੱਲੋਂ, ਸਾਊਦੀ ਅਰਬ ਦੇ ਉੱਤੇ ਦਸ ਪ੍ਰਤੀਸ਼ਤ ਲਾਇਆ ਹੋਇਆ, ਜਾਪਾਨ ਦੇ ਉੱਪਰ ਪੰਦਰਾਂ ਪ੍ਰਤੀਸ਼ਤ ਲਾਇਆ ਹੋਇਆ, ਕੰਬੋਡੀਆ ਤੇ ਉੱਨੀ ਪ੍ਰਤੀਸ਼ਤ ਲਾਇਆ ਹੋਇਆ, ਪਾਕਿਸਤਾਨ ਤੇ ਵੀ ਉੱਨੀ ਪ੍ਰਤੀਸ਼ਤ ਲਾਇਆ ਹੋਇਆ, ਵੀਅਤਨਾਮ ਤੇ ਵੀਹ ਪ੍ਰਤੀਸ਼ਤ, ਸ਼੍ਰੀਲੰਕਾ ਤੇ ਵੀਹ, ਬੰਗਲਾਦੇਸ਼ ਤੇ ਵੀ ਵੀਹ ਪ੍ਰਤੀਸ਼ਤ ਲਾਇਆ ਹੋਇਆ, ਚੀਨ ਤੇ ਤੀਹ ਪ੍ਰਤੀਸ਼ਤ ਤੇ ਆਖਰ ਤੇ ਭਾਰਤ ਦੇ ਉੱਪਰ ਪੰਜਾਹ ਪ੍ਰਤੀਸ਼ਤ ਜਿਹੜਾ ਟੈਰਿਫ ਲਾਇਆ ਗਿਆ। ਸਭ ਤੋਂ ਵੱਧ ਟੈਰਿਫ ਲਾਉਣ ਵਾਲਾ ਦੇਸ਼ ਜਿਹੜਾ ਭਾਰਤ ਬਣ ਗਿਆ। ਇਸ ਤੋਂ ਬਾਅਦ ਜਿਹੜਾ ਭਾਰਤ ਦਾ ਪ੍ਰਤੀਕਰਮ ਹੈ ਉਹ ਆਪਣੇ ਆਪ ਦੇ ਵਿੱਚ ਵਿਚਾਰਨਯੋਗ ਹੈ, ਇਸ ਤੇ ਜ਼ਰੂਰ ਚਰਚਾ ਕਰਨੀ ਬਣਦੀ ਹੈ। ਜਦਕਿ ਅਮਰੀਕਾ ਨੇ ਜਿਹੜਾ ਇਹ ਟੈਰਿਫ ਲਾਉਣ ਤੋਂ ਬਾਅਦ ਸਾਰੇ ਮੀਡੀਆ ਕਰਮੀ ਤੇ ਹੋਰ ਸਾਰੇ ਦੇਸ਼ ਦੇਖ ਰਹੇ ਸੀ ਕਿ ਭਾਰਤ ਕੀ ਇਸ ਦਾ ਜਿਹੜਾ ਹੈਗਾ ਰਿਪਲਾਈ ਕਰੇਗਾ, ਤਾਂ ਭਾਰਤ ਦੇ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰਾਲੇ ਵੱਲੋਂ ਇਹ ਜਿਹੜਾ ਹੈਗਾ ਇਸ ਗੱਲ ਦਾ ਖੰਡਨ ਕੀਤਾ ਗਿਆ ਕਿ ਇਹ ਜਿਹੜਾ ਭਾਰਤ ਨੂੰ ਨਿਸ਼ਾਨਾ ਬਣਾਇਆ ਗਿਆ ਬਿਨਾਂ ਵਜ੍ਹਾ ਬਣਾਇਆ ਗਿਆ, ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ। ਉਹਨਾਂ ਨੇ ਹਾਲੇ ਇਸ ਦਾ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ, ਜਦਕਿ ਉਹਨਾਂ ਨੇ ਕਿਹਾ ਕਿ ਖੁਦ ਅਮਰੀਕਾ ਰੂਸ ਨਾਲ ਵਪਾਰ ਕਰ ਰਿਹਾ, ਚੀਨ ਰੂਸ ਨਾਲ ਵਪਾਰ ਕਰ ਰਿਹਾ, ਹੋਰ ਬਹੁਤ ਸਾਰੇ ਦੇਸ਼ ਨੇ ਜਿਹੜੇ ਚੀ- ਰੂਸ ਨਾਲ ਵਪਾਰ ਕਰ ਰਹੇ ਨੇ, ਭਾਰਤ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਇਸ ਦੇ ਉੱਪਰ ਕੋਈ ਜਿਹੜਾ ਹੈਗਾ ਵੱਖਰਾ ਇੱਕ ਸਵਾਲ ਖੜ੍ਹਾ ਹੁੰਦਾ। ਪਰ ਪ੍ਰਧਾਨ ਮੰਤਰੀ ਨੇ ਗੱਲ ਸਪਸ਼ਟ ਕਰਤੀ ਕਿ ਮੈਂ ਆਪਣੇ ਦੇਸ਼ ਦੇ ਕਿਸਾਨਾਂ ਦੇ ਨਾਲ ਹਾਂ, ਮਜ਼ਦੂਰਾਂ ਦੇ ਨਾਲ ਹਾਂ, ਉਹਨਾਂ ਹਰ ਇੱਕ ਲੋਕਾਂ ਦੇ ਨਾਲ ਹਾਂ ਜੋ ਅਮਰੀਕੀ ਨੀਤੀਆਂ ਤੋਂ ਪ੍ਰਭਾਵਿਤ ਹੁੰਦੇ ਨੇ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਦੇਸ਼ ਦੇ ਕਿਸਾਨਾਂ ਨੂੰ, ਖਾਸ ਕਰਕੇ ਉਹਨਾਂ ਦੀ ਆਰਥਿਕਤਾ ਨੂੰ ਸੱਟ ਲਾ ਕੇ ਮੈਂ ਜਿਹੜਾ ਅਮਰੀਕਾ ਨਾਲ ਕਿਸੇ ਤਰ੍ਹਾਂ ਦਾ ਜਿਹੜਾ ਸਮਝੌਤਾ ਨਹੀਂ ਕਰ ਸਕਦਾ। ਸੋ ਭਾਰਤ ਆਪਣੇ ਆਪ ਦੇ ਵਿੱਚ ਇੱਕ ਉਹ ਦੇਸ਼ ਹੈ ਜੋ Asia ਦੇ ਵਿੱਚ ਸਭ ਤੋਂ ਵੱਧ tarrif ਵਾਲਾ ਦੇਸ਼ ਹੋ ਗਿਆ। ਸੋ ਭਾਰਤ ਦੇ ਉੱਪਰ ਜਿਹੜਾ ਇਹ ਸਭ ਤੋਂ ਵੱਧ tarrif ਲਾਇਆ, ਭਾਰਤ ਨੂੰ ਜਿਹੜਾ ਸਭ ਤੋਂ ਵੱਧ ਇੱਕ ਨਿਸ਼ਾਨਾ ਬਣਾਇਆ, ਰੂਸ ਨੂੰ ਜਿਹੜਾ ਉਸ ਤਰੀਕੇ ਨਾਲ ਕਿ ਰੂਸ ਨਾਲ ਤੇਲ ਦਾ ਵਪਾਰ ਬੰਦ ਕੀਤਾ ਜਾਵੇ, ਇਸ ਬਹਾਨੇ ਨੂੰ ਬਣਾ ਜਿਹੜਾ ਆੜ 'ਚ ਲੈ ਕੇ ਭਾਰਤ ਦੇ ਉੱਪਰ ਜਿਹੜਾ tarrif ਲਾਇਆ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਇਹਦੇ ਪਿੱਛੇ ਟਰੰਪ ਦੀ ਕਿਸ ਤਰ੍ਹਾਂ ਦੀ ਕੋਈ ਨੀਤੀ ਹੋ ਸਕਦੀ ਹੈ? ਆਪਣੇ ਪ੍ਰਤੀਕਰਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।